ਵੀਡੀਓ ਵੇਖਣ ਵਾਲੇ ਸਾਰੇ ਕਿਸਾਨ ਵੀਰਾਂ ਨੂੰ ਬਾਈ ਜੀ ਸਤਿ ਸ੍ਰੀ ਅਕਾਲ। ਬਾਈ ਜੀ ਸਵਾਗਤ ਆ ਅੱਜ ਇੱਕ ਹੋਰ ਨਵੀਂ ਵੀਡੀਓ 'ਚ। ਬਾਈ ਜੀ ਅੱਜ ਦੀ ਵੀਡੀਓ ਵੀ ਆਪਾਂ ਕਲਟੀਵੇਟਰਾਂ ਦੇ ਫਾਲਿਆਂ ਬਾਰੇ ਬਣਾਉਣੇ ਆ। ਵੀ ਕਾਲਟੀਵੇਟਰ ਦੇ ਫਾਲੇ ਅਸੀਂ ਟਿੱਪਾਂ ਕਹਿ ਦਿੰਦੇ ਆ, ਕੋਈ ਫਾਲੇ ਕਹਿੰਦੇ ਆ। ਆਹ ਦੇਖੋ, ਜਦੋਂ ਇਹ ਘਸ ਜਾਂਦੇ ਆ ਤਾਂ ਇਹਨੂੰ ਘੱਟ ਪੈਸਿਆਂ 'ਚ ਆਪਾਂ ਨਵੇਂ ਬਣਾਉਣ ਦੀ ਕੋਸ਼ਿਸ਼ ਕਰਾਂਗੇ। ਤੇ ਵੀਡੀਓ ਸਿਰਫ ਫਾਲਿਆਂ ਵਾਸਤੇ ਹੀ ਹੈ। ਆਹ ਦੇਖੋ, ਜਮਾਂ ਇਹ ਘਸੇ ਪਏ ਆ ਫਾਲੇ। ਇਹਨੂੰ ਆਪਾਂ ਥੋੜ੍ਹੇ ਜਿਹੇ ਪੈਸੇ ਲਾ ਕੇ ਸਿਰਫ 50 ਰੁਪਈਆਂ ਦੇ ਵਿੱਚ ਆਪਾਂ ਇਹਨੂੰ ਨਵਿਆਂ ਵਰਗੇ ਬਣਾ ਲਾਂਗੇ। ਨਵੇਂ ਤਾਂ ਨਹੀਂ ਕਹਿ ਸਕਦੇ, ਨਵਿਆਂ ਵਰਗੇ ਬਣਾ ਲਾਂਗੇ। ਤੇ ਬਾਈ ਜੀ ਘੱਟੋ ਘੱਟ ਆਪਾਂ ਨੂੰ 1000 ਕੁ ਰੁਪਈਏ ਦੀ ਬਚਤ ਹੋ ਜਾਣੀ ਹੈ ਇਸ ਤਰ੍ਹਾਂ ਕਰਨ ਨਾਲ। ਰੁਪਈਏ ਆਪਣੇ ਸਿਰਫ 50 ਲੱਗਣੇ ਆ। ਹੁਣ ਦੱਸਦੇ ਹਾਂ ਬਾਈ ਆਪਾਂ ਕਰਨਾ ਕੀ ਹੈ। ਬਾਈ ਜੀ ਇਹ ਗ੍ਰਾਈਂਡਰ ਹੈ ਜਿਹੜਾ, ਇਹ ਹਰੇਕ ਘਰੇ ਹੁੰਦਾ ਹੈ, ਲਗਭਗ ਹੁਣ ਹਰੇਕ ਘਰੇ ਗ੍ਰਾਈਂਡਰ ਹੈਗਾ। ਉਹਦੇ ਵਾਸਤੇ ਆਪਾਂ ਕੱਟਣ ਵਾਲਾ ਬਲੇਡ ਗ੍ਰਾਈਂਡਰ ਦੇ ਉੱਤੇ ਚੜ੍ਹਾ ਕੇ ਇਸ ਤਰ੍ਹਾਂ ਜਿਵੇਂ ਵੀਡੀਓ 'ਚ ਤੁਸੀਂ ਦੇਖੀ ਜਾਂਦੇ ਹੋ ਮੈਂ ਕੱਟੀ ਜਾਂਦਾ ਕਿਸ ਤਰ੍ਹਾਂ, ਆਏਂ ਆਪਾਂ ਕੱਟ ਲਾ ਲੈਣੇ ਆ ਸਾਰੀਆਂ ਟਿੱਪਾਂ ਦੇ, ਤਿੱਖੀਆਂ ਕਰ ਲੈਣੀਆਂ ਦੋਨੇ ਪਾਸੋਂ ਕੱਟ ਕੇ। ਤੇ ਪਰ ਬਾਈ ਜੀ ਗ੍ਰਾਈਂਡਰ ਹੈ ਜਿਹੜਾ ਨਾ, ਬਹੁਤ ਧਿਆਨ ਨਾਲ ਚਲਾਉਣ ਵਾਲੀ ਚੀਜ਼ ਹੈ। ਦੇਖਿਓ ਕਿਤੇ ਕੋਈ ਸੱਟ ਨਾ ਖਾ ਲਿਓ, ਕਿਉਂਕਿ ਚਲਾਉਣਾ ਥੋੜ੍ਹਾ ਜਿਹਾ ਔਖਾ ਹੁੰਦਾ ਹੈ ਸੰਦ, ਕਈ ਵਾਰੀ ਸੱਟ ਲੱਗ ਜਾਂਦੀ ਹੈ, ਬਲੇਡ ਬਲੂਡ ਟੁੱਟ ਜਾਂਦਾ। ਪੂਰੇ ਧਿਆਨ ਨਾਲ ਐਨਕ ਲਾ ਕੇ ਇਹ ਕੰਮ ਕਰਨਾ ਤੁਸੀਂ। ਤੇ ਬਾਈ ਜੀ ਇਸ ਤਰ੍ਹਾਂ ਕਰਨਾ ਆਪਾਂ 75% ਫਾਲੇ ਸਹੀ ਕਰ ਲਾਂਗੇ ਆਪਣੇ। ਜਿਸ ਤਰ੍ਹਾਂ ਆਪਾਂ ਨਵੇਂ ਫਾਲੇ ਤਾਂ 100% ਲਾ ਲਓ, ਇਸ ਤਰ੍ਹਾਂ ਕਰਨ ਨਾਲ ਆਪਾਂ 75% ਸਹੀ ਕਰ ਲਾਂਗੇ ਤੇ ਬਚਤ ਹੋ ਜੂਗੀ ਆਪਣੀ ਬਾਈ ਜੀ 1000 ਕੁ ਰੁਪਈਏ ਦੇ ਲਗਭਗ ਇੱਕ ਵਾਰੀ ਇਸ ਤਰ੍ਹਾਂ ਕਰਨ ਨਾਲ। ਤੇ ਬਾਕੀ ਟਾਈਮ ਦੀ ਵੀ ਬਚਤ ਹੁੰਦੀ ਹੈ ਬਾਈ ਜੀ, ਤਕਰੀਬਨ 25 ਕੁ ਮਿੰਟਾਂ 'ਚ ਇਹ ਸਾਰਾ ਆਪਣਾ ਕੰਮ ਨਿਬੇੜ ਲਿਆ। ਕੋਈ ਨਟ ਨਹੀਂ ਬਦਲਣਾ ਪਿਆ ਆਪਾਂ ਨੂੰ, ਕਿਉਂਕਿ ਨਟ ਸਾਰੇ ਤੋੜ ਕੇ ਕੱਢਣੇ ਪੈਂਦੇ ਬਾਈ ਜੀ ਜਦੋਂ ਬਦਲਣੇ ਆ। ਤੇ ਆਹ ਦੇਖੋ, ਤੁਸੀਂ ਇਸ ਤਰ੍ਹਾਂ ਕਰ ਸਕਦੇ ਹੋਗੇ, ਫਾਲੇ ਨਵਿਆਂ ਵਰਗੇ ਬਣ ਜਾਂਦੇ ਆ। ਤੇ ਬਾਕੀ ਬਾਈ ਜੀ ਆਪਾਂ ਆਪਣੇ ਜਿਹੜੇ ਪ੍ਰੋਫਾਈਲ ਹੈ ਉਹਦੇ ਉੱਤੇ ਇਹੋ ਜਿਹੀ ਵੀਡੀਓ ਪਾਵਾਂਗੇ ਟਰੈਕਟਰਾਂ ਦੀਆਂ, ਵੀ ਟਰੈਕਟਰ ਕਿਹੜਾ ਸੰਦ ਕਿਸ ਤਰ੍ਹਾਂ ਵਾਹੁਣਾ ਚਾਹੀਦਾ ਆਪਾਂ ਨੂੰ, ਕਿਹੜਾ ਸੰਦ ਕਿਸ ਤਰ੍ਹਾਂ ਵਾਹੁਣਾ ਚਾਹੀਦਾ। ਤੇ ਮੇਰੇ ਪ੍ਰੋਫਾਈਲ ਨੂੰ ਫੋਲੋ ਕਰ ਲਓ। ਤੇ ਬਾਈ ਜੀ ਜੇ ਤੁਸੀਂ ਇਹ ਵੀਡੀਓ YouTube ਤੇ ਦੇਖੀ ਜਾਂਦੇ ਹੋ ਤਾਂ ਬਾਈ ਜੀ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰਿਓ, ਤੇ ਕਿਉਂਕਿ ਆਪਾਂ ਟਰੈਕਟਰਾਂ ਦੇ ਰਿਲੇਟਿਵ ਵੀ ਵੀਡੀਓ ਪਾਇਆ ਕਰਾਂਗੇ। ਇਸ ਤੋਂ ਬਾਅਦ ਆਪਾਂ ਕੋਸ਼ਿਸ਼ ਕਰਾਂਗੇ ਵੀ ਹਰੇਕ ਜਿਸ ਤਰ੍ਹਾਂ ਪਲਾਉ ਨਾਲ ਕਿਵੇਂ ਵਾਹੁਣਾ ਟਰੈਕਟਰ ਨੂੰ, ਖੇਤ ਕਿਵੇਂ ਵਾਹੀਦਾ ਪਲਾਉ ਹਲਾਂ ਨਾਲ, ਉਲਟਵੇਂ ਹਲਾਂ ਨਾਲ, ਤੇ ਜਿਹੜਾ ਇੱਕ ਸਬ ਸੋਇਲਰ ਹੁੰਦਾ ਉਹਦੀ ਵੀ ਆਪਾਂ ਵਹਾਈ ਦੱਸਾਂਗੇ ਕਿਸ ਤਰ੍ਹਾਂ ਕਰਨੀ ਚਾਹੀਦੀ ਹੈ। ਤੋਤੇ ਹਲ ਚੁੰਝੂ ਕਹਿੰਦੇ ਇਹਨੂੰ, ਉਸ 'ਤੇ ਵੀ ਆਪਾਂ ਵੀਡੀਓ ਪਾਵਾਂਗੇ। ਤਕਰੀਬਨ ਹਰੇਕ ਸੰਦ 'ਤੇ ਆਪਾਂ ਵੀਡੀਓ ਪਾਉਣੀ ਹੈ, ਕਿਸ ਤਰ੍ਹਾਂ ਆਪਾਂ ਨੂੰ ਵਰਤਣਾ ਚਾਹੀਦਾ। ਕਿਉਂਕਿ ਬਾਈ ਜੀ ਮੈਨੂੰ ਤਕਰੀਬਨ 25 ਕੁ ਸਾਲਾਂ ਦਾ ਤਜਰਬਾ ਹੈ, ਜਿੰਨਾ ਕੁ ਮੇਰਾ ਤਜਰਬਾ ਉਹ ਤੁਹਾਡੇ ਨਾਲ ਮੈਂ ਸਾਂਝਾ ਕਰੂੰਗਾ। ਕਿਉਂਕਿ ਮੈਂ ਤਾਂ ਨਹੀਂ ਕਹਿੰਦਾ ਮੈਨੂੰ ਸਾਰਿਆਂ ਨਾਲੋਂ ਵੱਧ ਨੌਲੇਜ ਹੈ, ਪਰ ਜਿੰਨੀ ਕੁ ਨੌਲੇਜ ਆਪਾਂ 25 ਸਾਲਾਂ 'ਚ ਇਕੱਠੀ ਕਰੀ ਹੈ ਉਹ ਜ਼ਰੂਰ ਮੈਂ ਸਾਰਿਆਂ ਨਾਲ ਸਾਂਝੀ ਕਰੂੰਗਾ ਤੇ ਕੋਸ਼ਿਸ਼ ਕਰੂੰਗਾ ਵੀ ਸਾਰਿਆਂ ਦਾ ਇੱਕ ਇਹ ਵੀਡੀਓ ਦੇਖ ਕੇ ਹਰੇਕ ਨਾ ਹਰੇਕ ਦਾ ਫਾਇਦਾ ਹੀ ਹੋਵੇ ਕੋਈ ਨਾ ਕੋਈ। ਤੇ ਬਾਈ ਜੀ ਆਹ ਦੇਖੋ, ਆਪਾਂ 13 ਦੇ 13 ਫਾਲੇ ਨਵਿਆਂ ਵਰਗੇ ਬਣਾ ਲਏ। 1000 ਕੁ ਰੁਪਏ ਦੀ ਆਪਾਂ ਨੂੰ ਬਚਤ ਹੋਊਗੀ। ਤੇ ਬਾਕੀ ਵੀਡੀਓ ਬਾਈ ਜੀ ਚੰਗੀ ਲੱਗੇ ਤਾਂ ਸ਼ੇਅਰ ਜ਼ਰੂਰ ਕਰ ਦਿਆ ਕਰੋ, ਇਹਦੇ ਨਾਲ ਹੌਸਲਾ ਵੱਧਦਾ। ਆਪਾਂ ਹੋਰ ਵੀ ਸਾਰੇ ਟਰੈਕਟਰ ਦੀ ਲਿਫਟ ਬਾਰੇ ਵੀ ਵੀਡੀਓ ਬਣਾਵਾਂਗੇ, ਟਰੈਕਟਰ ਨੂੰ ਮੋਡੀਫਿਕੇਸ਼ਨ ਵੀ ਆਪਾਂ ਕੀਤਾ ਹੋਇਆ ਉਹਦੀ ਵੀ ਵੀਡੀਓ ਬਣਾਵਾਂਗੇ। ਜਿਸ ਤਰ੍ਹਾਂ ਕਈ ਮਿਸਤਰੀ ਕਰਦੇ ਆ ਬਾਈ ਜੀ, ਜਿਵੇਂ ਜ਼ੋਰ ਵਧਾ ਦਿੰਦੇ ਟਰੈਕਟਰ 'ਚ ਟਰਬੋ ਵਗੈਰਾ ਲਾ ਕੇ, ਉਹ ਆਪਾਂ ਆਪ ਹੀ ਘਰੇ ਆਪਾਂ ਫਿਟਿੰਗ ਕਰੀ, ਉਹਦੀ ਵੀ ਵੀਡੀਓ ਪਾਵਾਂਗੇ। ਤੇ ਹੋਰ ਵੀਡੀਓ ਦੇਖਣ ਲਈ ਬਾਈ ਜੀ ਮੇਰੀ ਪ੍ਰੋਫਾਈਲ ਨੂੰ ਫੋਲੋ ਕਰੋ ਤੇ ਮੇਰੇ YouTube ਦੇ ਚੈਨਲ ਨੂੰ ਸਬਸਕ੍ਰਾਈਬ ਕਰੋ, ਤਾਂ ਕਿ ਤੁਹਾਡੇ ਕੋਲੇ ਇਹ ਸਾਰੇ ਵੀਡੀਓ ਸਭ ਤੋਂ ਪਹਿਲਾਂ ਪਹੁੰਚ ਸਕਣ। ਕਿਉਂਕਿ ਆਪਣੀ ਵੀਡੀਓ ਬਾਈ ਜੀ ਜਮਾਂ ਗਿਆਨ ਹੀ ਹੁੰਦਾ ਟਰੈਕਟਰਾਂ ਦਾ, ਜਿੰਨਾ ਕੋਸ਼ਿਸ਼ ਕਰਾਂਗੇ ਆਪਾਂ ਵੱਧ ਤੋਂ ਵੱਧ ਨੌਲੇਜ ਲੋਕਾਂ ਦੇ ਪਹੁੰਚਾਉਣ ਦੀ, ਜਿੰਨੀ ਕੁ ਮੈਂ ਜਾਣਦਾ। ਤੇ ਬਾਕੀ ਕਮੈਂਟਾਂ 'ਚ ਬਾਈ ਜੀ ਤੁਸੀਂ ਵੀ ਦੱਸ ਦਿਆ ਕਰੋ ਵੀ ਆਹ ਤਰੀਕਾ ਇਸ ਤਰ੍ਹਾਂ, ਉਹ ਵੀ ਆਪਾਂ ਅਗਾਂਹ ਵੀਡੀਓ 'ਚ ਦੱਸ ਦਿਆ ਕਰਾਂਗੇ। ਚੰਗੀ ਚੀਜ਼ ਸਿੱਖਣ ਨੂੰ ਮਿਲਦੀ ਹੈ ਬਾਈ ਜੀ ਕਮੈਂਟਾਂ 'ਚੋਂ ਵੀ। ਤੇ ਬਾਕੀ ਆਹ ਦੇਖ ਲਓ ਜੀ ਫਾਲੇ ਕਿਸ ਤਰ੍ਹਾਂ ਹੋ ਗਏ, ਵੀਡੀਓ 'ਚ ਮੈਂ ਦਿਖਾਤਾ ਹਲਾਂ ਦੇ ਫਾਲੇ।